ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਪਾਵਾਂਗੇ ਆਹ ਬੁਣਤੀ। ਸ਼ੁਰੂ ਕਰਦੇ ਹਾਂ ਪਹਿਲੀ ਸਿਲਾਈ, ਦੋ ਪੁੱਠੇ, ਤਿੰਨ ਸਿੱਧੇ। ਸਾਰੀ ਸਿਲਾਈ ਦੇ ਵਿੱਚ ਦੋ ਪੁੱਠੇ, ਤਿੰਨ ਸਿੱਧੇ, ਸਾਰੀ ਸਿਲਾਈ ਐਸੇ ਲੈਟੀ ਆਪਾਂ ਤਿਆਰ ਕਰਾਂਗੇ। ਪੁੱਠੀ ਸਿਲਾਈ ਦੇ ਵਿੱਚ ਜਿਹੜੇ ਦੋ ਪੁੱਠੇ ਸੀ ਸਿੱਧੇ ਪਾਸੇ, ਉਹ ਸਿੱਧੇ ਬੁਣਨੇ ਨੇ। ਤਿੰਨ ਪੁੱਠੇ, ਦੋ ਸਿੱਧੇ, ਇਹ ਪੁੱਠੀ ਸਿਲਾਈ 'ਚ ਬੁਣਾਂਗੇ ਆਪਾਂ। ਜਿਹੜੀ ਦੂਜੀ ਸਿਲਾਈ ਸਿੱਧੀ ਆ, ਉਹਦੇ ਜਿਹੜੇ ਤਿੰਨ ਸਿੱਧੇ ਨੇ, ਜਿਹੜਾ ਸਾਰਿਆਂ ਤੋਂ ਪਿਛਲਾ ਕੁੰਡਾ ਉਹਨੂੰ ਮੂਹਰੇ ਲੈ ਕੇ ਆਉਣਾ। ਆਹ ਦੋ ਪਿੱਛੇ ਦੀ, ਇਹ ਇੱਕ ਮੂਹਰੇ ਦੀ ਲਿਆ ਕੇ ਇਹਦੇ ਵਿੱਚ ਸਿਲਾਈ ਦੇ ਪਾ ਲੈਣਾ। ਫਿਰ ਇਹਨਾਂ ਨੂੰ ਇਕੱਲੇ ਇਕੱਲੇ ਤਿੰਨਾਂ ਨੂੰ ਸਿੱਧੇ ਬੁਣ ਲੈਣਾ। ਬਸ ਬਹੁਤ ਸੌਖੀ ਬੁਣਤੀ ਆ। ਇਸੇ ਤਰ੍ਹਾਂ ਹੀ ਦੋ ਪੁੱਠੇ, ਜਿਹੜੇ ਤਿੰਨ ਸਿੱਧੇ ਨੇ, ਤੀਜਾ ਸਿੱਧਾ ਮੂਹਰੇ ਲੈ ਕੇ ਆਉਣਾ। ਫਿਰ ਇਹਨਾਂ ਨੂੰ ਇਕੱਲੇ ਇਕੱਲੇ ਤਿੰਨਾਂ ਨੂੰ ਬੁਣਾਂਗੇ। ਦੇਖੋ, ਇਹ ਬੁਣਤੀ ਬਣ ਗਈ ਇਸ ਤਰ੍ਹਾਂ। ਬਹੁਤ ਸੌਖੀ ਬੁਣਤੀ ਆ, ਬਹੁਤ ਸੋਹਣੀ ਆ, ਉੱਪਰ ਨੂੰ ਜਾਣ ਵਾਲੀ ਬੁਣਤੀ ਆ, ਲਸਰਾਂ ਲੰਬੀਆਂ, ਬਹੁਤ ਸੌਖੀ ਬੁਣਤੀ ਆ। ਆਪਣੇ ਚੈਨਲ ਦਾ ਨਾਮ ਹੈ ਬਾਵਾ ਫੈਮਲੀ ਸੱਤ ਸੌ ਛਿਆਸੀ। ਇਸ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਪ ਸਾਰੇ ਇਹਨੂੰ ਸਬਸਕ੍ਰਾਈਬ ਕਰ ਲਿਆ ਕਰੋ।